ਦੁਨੀਆ ਦੇ ਪਦਾਰਥਾਂ ਦੀ ਮਾਇਆ ਹੀ ਐਸੀ ਹੈ ਕਿ ਮਨੁੱਖਾਂ ਦੇ ਕੋਲੋਂ ਪਰਮਾਤਮਾ ਦੇ ਘਰ ਆਉਣ ਵਾਸਤੇ ਸਮਾਂ ਹੀ ਨਹੀਂ, ਸਤਿਗੁਰੂ ਜੀਆਂ ਦੇ ਦਰਸ਼ਨ ਕਰਨ ਦੇ ਵਾਸਤੇ ਸਮਾਂ ਨਹੀਂ। ਵੇਖੋ, ਜਿਸ ਕਰਤੇ ਨੇ ਸਿਰਜ ਕਰਕੇ ਇਸ ਮਾਤ ਲੋਕ ਦੇ ਉੱਪਰ ਭੇਜਿਆ, ਉਸ ਦੀ ਬੰਦਗੀ ਕਰਨ ਦੇ ਵਾਸਤੇ ਮਨੁੱਖ ਦੇ ਕੋਲ ਸਮਾਂ ਨਹੀਂ। ਜਿਨੇ ਇਸ ਸਵਾਸਾਂ ਦੀ ਦਾਤ ਮਨੁੱਖ ਨੂੰ ਦਿੱਤੀ, ਇਹ ਸਰੀਰ ਦਿੱਤਾ, ਇਹ ਦੁਨੀਆਦਾਰੀ ਸਤਿਗੁਰਾਂ ਨੇ ਵਿਖਾਈ, ਉਸ ਸੱਚੇ ਪਾਤਸ਼ਾਹ ਦੇ ਵਾਸਤੇ ਮਨੁੱਖ ਦੇ ਕੋਲ ਸਮਾਂ ਹੀ ਨਹੀਂ। ਜਿਸ ਪ੍ਰਮਾਤਮਾ ਨੇ ਧਨ ਪਦਾਰਥ ਦਿੱਤੇ, ਘਰਾਂ ਅੰਦਰ ਸਾਰੀਆਂ ਵਸਤੂਆਂ ਦਿੱਤੀਆਂ, ਹਰ ਇੱਕ ਦਾਤ ਮਨੁੱਖ ਦੀ ਝੋਲੀ ਪਾਈ, ਮਨੁੱਖ ਦੇ ਕੋਲ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਵਾਸਤੇ ਸਮਾਂ ਹੀ ਨਹੀਂ। ਕਿ ਇਹ ਸਾਨੂੰ ਦਾਤਾਂ ਪ੍ਰਾਪਤ ਹੋ ਗਈਆਂ ਤੇ ਅਸੀਂ ਪਰਮਾਤਮਾ ਨੂੰ ਭੁਲਾ ਦਈਏ, ਇਹ ਕਦਾ ਵਾਸਤੇ ਨਹੀਂ ਹੋਵੇਗਾ। ਸਤਿਗੁਰੂ ਕਿਰਪਾ ਕਰੇ।